ਆਮ ਆਦਮੀ ਪਾਰਟੀ ਦਾ ਦਾਅਵਾ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਨੂੰ ਪਹਿਲਾਂ ਵਰਗਾ ਅਸੀਂ ਪੰਜਾਬ ਆ ਜਿਹੜਾ ਬਣਾਉਣਾ ਚਾਹੁੰਦੇ ਹਾਂ। ਕਿ ਪਹਿਲਾਂ ਪੰਜਾਬ ਪੰਜਾਬ ਦੀ ਬਾਗਡੋਰ ਕਿਹਨਾਂ ਹੱਥ ਸੀਗੀ? ਜਿਹੜੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ। ਇਹ ਡਾਇਲੌਗ ਸੀਐਮ ਭਗਵੰਤ ਮਾਨ ਦੇ ਮੂੰਹ ਤੇ ਚੜਿਆ ਹੋਇਆ ਕਿ ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਭਾਈ। ਤੂੰ ਤੁਹਾਡੇ ਘਰੇ ਸਿੱਧੀਆਂ ਪਾਈਪਾਂ ਲਾਈਨਾਂ ਪਾਈਆਂ ਹੋਈਆਂ ਨੇ, ਬਾਹਰੋਂ ਸਮਾਨ ਆਉਂਦਾ, ਪਤਾ ਨਹੀਂ ਕੀ ਕੁਛ ਬਣਾ ਗਏ ਕਿ ਸਾਡੇ ਕੋਲੇ ਇਹ ਜਿਹਾ ਕੁਛ ਹੈ ਨਹੀਂ, ਛੋਟੇ ਘਰਾਂ ਦੇ ਕਾਕੇ ਆ, ਜ਼ਮੀਨ ਤੋਂ ਉੱਠੇ ਹੋਏ ਆ ਤੇ ਲੋਕਾਂ ਦੇ ਲਈ ਅਸੀਂ ਕੁਝ ਕਰਨਾ ਚਾਹੁੰਦੇ ਆ। ਇਹੋ ਜਿਹੀਆਂ ਗੱਲਾਂ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਲੋਕਾਂ ਨੂੰ ਇਹੋ ਜਿਹਾ ਉਲਝਾਇਆ, ਲੋਕਾਂ ਨੇ ਸੀਐਮ ਬਣਾ ਦਿੱਤਾ, ਕੁਰਸੀ ਥਾਪ ਦਿੱਤੀ। ਸਾਡਾ ਸੀਐਮ ਦਾ ਕਹਿਣਾ ਕਿ ਸਾਡਾ ਮੁੱਖ ਮਕਸਦ ਹੈਗਾ ਜਿਹੜਾ ਸਿੱਖਿਆ ਕ੍ਰਾਂਤੀ ਵਾਲੀ ਜ਼ਿਆਦਾ, ਇੱਕ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਤਾਂ ਜਿਹੜੇ ਸਰਕਾਰੀ ਸਕੂਲ ਸੀ ਐਮੀਨੈਂਸ ਕਰ ਦਿੱਤੇ ਗਏ, ਪਤਾ ਨਹੀਂ ਕਿਸ ਬੇਸ ਤੇ ਕਰ ਦਿੱਤੇ ਗਏ। ਹਾਲਾਂਕਿ ਪੜ੍ਹਾਈ ਬਿਲਕੁਲ ਜ਼ੀਰੋ ਹੈ। ਇੱਕ ਅਫਵਾਹ, ਇੱਕ ਗੱਲਾਂ ਬਣਾਉਣੀਆਂ, ਕਮੇਡੀਅਨ ਹੈ ਸੀਐਮ ਭਗਵੰਤ ਮਾਨ ਸਾਹਿਬ, ਗੱਲਾਂ ਬਣਾਉਣੀਆਂ ਆਉਂਦੀਆਂ ਨੇ। ਪ੍ਰੋਗਰਾਮਾਂ ਦੇ ਵਿੱਚ ਕਹਿ ਦਿੱਤਾ ਜਾਂਦਾ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਪੰਜ ਪੰਜ ਛੇ ਹਜ਼ਾਰ ਸਾਡੇ ਵੱਡੇ ਅਫਸਰ ਲੱਗੇ, ਵਿਦਿਆਰਥੀ ਪੜ੍ਹੇ ਨੇ, ਵਧੀਆ ਕੀਤਾ। ਕਿ ਅੱਜ ਕੱਲ ਸਮਾਂ ਇੱਕ ਦੇਖਦੇ ਆ, ਕੁਝ ਖਬਰਾਂ ਵੀ ਆ ਰਹੀਆਂ ਕਿ ਬੱਚੇ ਸਕੂਲਾਂ ਦੇ ਵਿੱਚ ਵੀ ਨਸ਼ਾ ਲਿਜਾਣ ਲੱਗ ਗਏ, ਕਿ ਨਸ਼ਾ ਕਰਨ ਲੱਗ ਗਏ। ਕਿ ਉਹ ਨਸ਼ਾ ਯੁੱਧ ਨਸ਼ਾ ਵਿਰੁੱਧ ਖਤਮ ਹੋ ਗਿਆ ਕਿ ਚੱਲੀ ਜਾ ਰਿਹਾ, ਜਾਂ ਕੋਈ ਸਰਕਾਰ ਇਹਨੂੰ ਖਤਮ ਕਰ ਹੀ ਨਹੀਂ ਸਕਦੀ ਕਿ ਨਸ਼ਾ ਅਸੀਂ ਖਤਮ ਕਰ ਦੇਣਾ। ਕਿਵੇਂ ਖਤਮ ਹੋਊਗਾ ਨਸ਼ਾ? ਸਕੂਲਾਂ ਦੇ ਵਿੱਚ ਅਜਿਹੇ ਹਾਲਾਤ ਹੋਏ ਹੋਏ ਨੇ, ਸਕੂਲ ਆਫ ਐਮੀਨੈਂਸ ਕਰ ਦਿੱਤੇ, ਪਰ ਸਿੱਖਿਆ ਕ੍ਰਾਂਤੀ ਦਾ ਹਜੇ ਤੱਕ ਬੇੜਾ ਗਰਕ ਹੈ। ਕਿ ਜੇ ਕੱਲ੍ਹ ਨੂੰ ਬੱਚੇ ਪੜ੍ਹ ਜਾਣਗੇ ਤਾਂ ਸਾਨੂੰ ਸਵਾਲ ਪੁੱਛਣਗੇ, ਇਹਨਾਂ ਨੂੰ ਨੌਲੇਜ ਆ ਜਾਣੀ ਆ, ਇਹਨਾਂ ਦੇ ਦਿਮਾਗ ਖੁੱਲ੍ਹ ਜਾਣੇ ਆ। ਸੋ ਇਹਨਾਂ ਦਾ ਦਿਮਾਗ ਆਪਾਂ ਬੰਦ ਹੀ ਰੱਖੀਏ। ਇੱਕ ਗੱਲ ਹੋਰ, ਕੱਲ੍ਹ ਕਿਤੇ ਜਾ ਰਹੇ ਸੀ ਕੰਮ, ਇੱਕ ਦੇਖਿਆ ਕਿ ਸਕੂਲ ਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾ ਰਹੇ ਨੇ, ਜਿਹੜਾ ਹੰਡਿਆਏ ਕੋਲੇ ਆਊਟਲੈਟ ਬਣਿਆ ਹੋਇਆ, ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਉੱਥੇ ਘੁਮਾ ਰਹੇ ਸੀ ਬੱਚਿਆਂ ਨੂੰ। ਹੁਣ ਉੱਥੇ ਦੇਖਣ ਵਾਲੀ ਕੀ ਚੀਜ਼ ਆ ਹੰਡਿਆਏ ਦੇ ਵਿੱਚ? ਉੱਥੇ ਆਊਟਲੈਟ ਦੇ ਵਿੱਚ ਬੱਚੇ ਕੀ ਸਿੱਖਣਗੇ ਉੱਥੇ? ਜੇ ਤੁਸੀਂ ਲੈ ਕੇ ਜਾਣਾ ਕਿਤੇ ਧਾਰਮਿਕ ਸਥਾਨ ਤੇ ਬੱਚਿਆਂ ਨੂੰ ਲੈ ਕੇ ਜਾਓ, ਕੋਈ ਇਤਿਹਾਸਕ ਜਗ੍ਹਾ ਹੈਗੀਆਂ ਨੇ ਜਿਨ੍ਹਾਂ ਬਾਰੇ ਉਹਨਾਂ ਨੂੰ ਨਹੀਂ ਪਤਾ ਤੇ ਨਾ ਹੀ ਉਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ ਨੇ, ਉਹ ਇਤਿਹਾਸਕ ਜਗ੍ਹਾ ਤੇ ਤੁਸੀਂ ਲੈ ਕੇ ਜਾਓ ਬੱਚਿਆਂ ਨੂੰ। ਕਿ ਆਊਟਲੈਟ ਦੇ ਵਿੱਚ ਬੱਚੇ ਨੇ ਕੀ ਸਿੱਖਣਾ ਉੱਥੇ ਜਾ ਕੇ? ਕਿ ਉੱਥੇ ਜਾ ਕੇ ਤੁਸੀਂ ਝੂਟੇ ਦਵਾਉਣੇ ਆ ਜਾਂ ਬੱਚਿਆਂ ਨੂੰ ਕੱਪੜੇ ਦਵਾਉਣੇ ਆ ਜਾ ਕੇ? ਕੀ ਕਰੋਗੇ ਉੱਥੇ ਜਾ ਕੇ ਤੁਸੀਂ? ਛੋਟੇ ਛੋਟੇ ਬੱਚਿਆਂ ਨੂੰ ਹੰਡਿਆਏ ਲੈ ਕੇ ਗਏ, ਦੱਸੋ, ਸਕੂਲ ਵਾਲੇ ਬੱਚਿਆਂ ਨੂੰ। ਐ ਨਹੀਂ ਪਤਾ ਇਸ ਤੋਂ ਪਹਿਲਾਂ ਵੀ ਹੋਰ ਵੀ ਸਕੂਲਾਂ ਦੇ ਬੱਚੇ ਮੈਡਮਾਂ ਜਾਂ ਸਕੂਲ ਵਾਲੇ ਲੈ ਕੇ ਆਉਂਦੇ ਹੋਣ ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਦਿਖਾਉਣ ਵਾਸਤੇ। ਕਿ ਤੁਸੀਂ ਕੋਈ ਇਤਿਹਾਸਕ ਚੀਜ਼ ਦਿਖਾਓ, ਗੁਰਦੁਆਰੇ ਲੈ ਕੇ ਜਾਓ ਕਿਤੇ, ਕੋਈ ਸਾਇੰਸ ਸਿਟੀ ਬਣੀ ਵੀ ਆ ਉੱਥੇ ਤੁਸੀਂ ਲੈ ਕੇ ਜਾਓ ਕਿ ਬੱਚਿਆਂ ਨੂੰ ਨੌਲੇਜ ਆਵੇ। ਬੱਚਿਆਂ ਦੀ ਨੌਲੇਜ ਤਾਂ ਬਿਲਕੁਲ ਇਸੇ ਤਰ੍ਹਾਂ ਜ਼ੀਰੋ ਹੋ ਜਾਣੀ ਆ ਜਦੋਂ ਅਸੀਂ ਚੱਜ ਦੀ ਜਗ੍ਹਾ ਤੇ ਬੱਚਿਆਂ ਨੂੰ ਲੈ ਕੇ ਜਾਣਾ, ਗਲਤ ਜਗ੍ਹਾ ਤੇ ਲਿਜਾਈ ਜਾਣਾ ਜਿੱਥੇ ਬੱਚੇ ਦਾ ਕੁਝ ਨਿਕਲਣਾ ਨਹੀਂ।
ਕਿ ਜਾ ਕੇ ਬੱਚਾ ਹੁਣ ਕੱਪੜੇ ਦੇਖੂ ਉੱਥੇ ਕਿ ਝੂਟੇ ਦਵਾਓਗੇ ਜਾਂ ਸਾਰਾ ਆਊਟਲੈਟ ਘੁਮਾ ਕੇ ਤੁਸੀਂ ਬੱਚੇ ਨੂੰ ਵਾਪਸ ਲਿਆਉਂਦੇ ਹੋ? ਇਹਨਾਂ ਨੇ ਪੈਸੇ ਖਰਚੇ ਜਾਂਦੇ ਆ ਕਿ ਫ੍ਰੀ ਲੈ ਕੇ ਜਾਂਦੇ ਹੋ? ਕਿ ਲੈ ਕੇ ਜਾਣਾ ਕੋਈ ਚੰਗੀ ਜਗ੍ਹਾ ਤੇ ਲੈ ਕੇ ਜਾਇਆ ਕਰੋ। ਇਹ ਵੀ ਇੱਕ ਚੀਜ਼ ਦੇਖਣ ਨੂੰ ਮਿਲੀ ਹੈ। ਬਾਕੀ ਸਿੱਖਿਆ ਕ੍ਰਾਂਤੀ ਯੁੱਧ ਨਸ਼ਾ ਵਿਰੁੱਧ ਸਫਲ ਰਿਹਾ ਜਾਂ ਅਸਫਲ ਰਿਹਾ, ਉਹ ਲੋਕ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦੱਸ ਹੀ ਦੇਣਗੇ।